ਅੱਜ ਗੁਰਤਾ ਗੱਦੀ ਸੋਹਣਾ ਦਿਵਸ ਆਇਆ, ਸਭ ਨੂੰ ਵਧਾਈ ਸੰਗਤੇ। ਅੱਜ ਗੁਰਤਾ ਗੱਦੀ ਸੋਹਣਾ ਦਿਵਸ ਆਇਆ, ਸਭ ਨੂੰ ਵਧਾਈ ਸੰਗਤੇ, ਸਭ ਨੂੰ ਵਧਾਈ ਸੰਗਤੇ, ਸਭ ਨੂੰ ਵਧਾਈ ਸੰਗਤੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਅੱਜ ਗੁਰਤਾ ਗੱਦੀ ਸੋਹਣਾ ਦਿਵਸ ਆਇਆ, ਅੱਜ ਗੁਰਤਾ ਗੱਦੀ ਸੋਹਣਾ ਦਿਵਸ ਆਇਆ, ਸਭ ਨੂੰ ਵਧਾਈ ਸੰਗਤੇ, ਸਭ ਨੂੰ ਵਧਾਈ ਸੰਗਤੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲਬੋ ਚਾਹੇ, ਖੋਜ ਸ਼ਬਦ ਮੇ ਲੇਹ। ਰਾਜ ਕਰੇਗਾ ਖਾਲਸਾ, ਆਕੀ ਰਹੇ ਨ ਕੋਏ। ਖੁਆਰ ਹੋਵੇ ਸਭ ਮਿਲਣਗੇ, ਬਚੇ ਸ਼ਰਨ ਜੋ ਹੋਏ, ਬਚੇ।